ਹਾਂ ਵੀ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ 'ਚ ਇੱਕ ਬਹੁਤ ਹੀ ਮਨ ਨੂੰ ਦੁੱਖ ਹੈ, ਤੁਹਾਡੇ ਅੱਗੇ ਸ਼ੇਅਰ ਕਰਦੇ ਹਾਂ। ਜਿਹੜੀ ਮੈਂ ਮੂੰਗੀ ਰਾਉਂਡ ਅਪ ਬਾਰੇ ਦੇਖਦਾ ਨਾ, ਬਹੁਤ ਹੀ ਜ਼ਿਆਦਾ ਮੈਨੂੰ ਮਤਲਬ ਦੁੱਖ ਹੁੰਦਾ ਹੈ, ਕਿਉਂਕਿ ਸਾਡੇ ਹੀ ਲੋਕਾਂ ਨੇ ਖਾਣੀ ਆ ਉਹ। ਕਿਸੇ ਪ੍ਰਕਾਰ ਆਪਾਂ ਮੰਡੀ 'ਚ ਵੇਚਾਂਗੇ ਤੇ ਉਹ ਰਾਉਂਡ ਅਪ ਨਾਲ ਸੁਕਾ ਕੇ ਮੂੰਗੀ ਬਾਈ ਸਿੱਧਾ ਸੌ ਪਰਸੈਂਟ ਜ਼ਹਿਰ ਹੈ ਤੇ ਕੈਂਸਰ ਦਾ ਕਾਰਨ ਹੈ। ਬਾਈ ਬਣ ਕੇ ਜਿਵੇਂ ਆਪਾਂ ਪਹਿਲਾਂ ਬਜ਼ੁਰਗ ਆਪਣੇ ਫਲੀਆਂ ਤੋੜਦੇ ਹੁੰਦੇ ਸੀ, ਕੋਈ ਲਾਲਚ ਨਹੀਂ ਸੀਗਾ। ਅੱਜ ਲਾਲਚ ਪੈਸੇ ਦਾ ਵੱਧ ਗਿਆ ਤੇ ਜ਼ਿੰਦਗੀ ਦੀ ਜਿਹੜੀ ਮਤਲਬ ਸਾਨੂੰ ਜ਼ਿੰਦਗੀ ਪ੍ਰਮਾਤਮਾ ਨੇ ਦਿੱਤੀ ਹੈ, ਉਹਦਾ ਕੋਈ ਵੀ ਮੁੱਲ ਨਹੀਂ ਹੈਗਾ। ਮਤਲਬ ਮੁੱਲ ਅਸੀਂ ਨੇ ਬਿਲਕੁਲ ਹੀ ਉਹਦਾ ਕੱਟ ਅਪ ਕਰਤਾ, ਕਿਉਂਕਿ ਸਾਨੂੰ ਪੈਸਾ ਜ਼ਰੂਰੀ ਹੋ ਗਿਆ, ਸਿਹਤ ਜ਼ਰੂਰੀ ਨਹੀਂ, ਹੈਲਥ ਜ਼ਰੂਰੀ ਨਹੀਂ ਕਿਸੇ ਦੀ। ਥੋੜੇ ਜਿਹੇ ਪੈਸੇ ਪਿੱਛੇ ਨਾ ਇਹ ਕਰੀਏ। ਬਾਈ ਬਣ ਕੇ ਰਾਉਂਡ ਅਪ ਨਾਲ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਿਉਂਕਿ ਸਾਡੀ ਕਿਸੇ ਵੀ ਦੀ ਜ਼ਿੰਦਗੀ ਨਾਲ ਖੇਡਣਾ ਸਾਡਾ ਹੱਕ ਨਹੀਂ ਬਣਦਾ, ਨਾ ਸਾਨੂੰ ਹੱਕ ਕਿਸੇ ਨੇ ਦਿੱਤਾ ਹੈ। ਇਹ ਤੋਂ ਪਰਹੇਜ਼ ਕਰੀਏ ਬਾਈ। ਜਿਵੇਂ ਸਾਦੀਆਂ ਆਪਾਂ ਮੂੰਗੀਆਂ ਤੋੜਦੇ ਹੁੰਦੇ ਸੀ ਪਹਿਲਾਂ, ਆਹ ਦੇਖੋ ਮੈਂ ਵੀ ਤੋੜੀ ਹੈ, ਕੋਈ ਇਹ ਚ ਸਪਰੇਅ ਤੇਲ ਬਹੁਤ ਹੀ ਘੱਟ ਹੈ, ਨਾ ਮਾਤਰ ਦੀ ਜਗ੍ਹਾ ਹੈ, ਆਰਗੈਨਿਕ ਖੇਤੀ ਹੈ। ਤੇ ਕਰੀਏ ਬਾਈ ਬਣ ਕੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਗਨੋਰ ਕਰੀਏ ਇਹ ਚੀਜ਼ਾਂ ਨੂੰ ਤੇ ਆਪਾਂ ਦੇਸੀ ਓ ਸਮਾਨ ਖਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।